ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਪਰਮਜੀਤ ਸਿੰਘ ਦੀ ਆ। ਉਹਨਾਂ ਦੇ ਕੋਲੇ ਕੋਈ ਵੀ ਕੰਮ ਨਹੀਂ ਸੀ, ਕਾਫੀ ਟਾਈਮ ਤੋਂ ਫ੍ਰੀ ਬੈਠੇ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਨੂੰ ਕੰਮ ਮਿਲ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਸੁਮਨ ਦੀ ਆ। ਸਿਸਟਰ ਦੱਸਦੇ ਹਨ ਕਿ ਜਦ ਵੀ ਉਹਨਾਂ ਨੂੰ ਪੀਰੀਅਡਸ ਆਉਂਦੇ ਸਨ, ਉਹਨਾਂ ਦਾ ਸਿਰ ਬਹੁਤ ਜ਼ਿਆਦਾ ਦਰਦ ਕਰਦਾ ਸੀ, ਚੱਕਰ ਬਹੁਤ ਜ਼ਿਆਦਾ ਆਉਂਦੇ ਸਨ ਔਰ ਅੱਖਾਂ ਸਾਹਮਣੇ ਹਨੇਰ ਆ ਜਾਂਦਾ ਸੀ। ਸਿਸਟਰ ਨੇ ਵਿਸ਼ਵਾਸ ਦੇ ਨਾਲ ਆਪਣਾ ਨਾਮ ਲਿਖਵਾਇਆ ਔਰ ਪ੍ਰੇਅਰ ਤੋਂ ਬਾਅਦ ਜਦੋਂ ਉਹਨਾਂ ਨੂੰ ਪੀਰੀਅਡਸ ਆਏ, ਉਹਨਾਂ ਨੂੰ ਐਸੀ ਕੋਈ ਵੀ ਤਕਲੀਫ ਨਹੀਂ ਆਈ, ਉਹ ਬਿਲਕੁਲ ਨਾਰਮਲ ਹੀ ਰਹੇ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਕਰਮਜੀਤ ਕੌਰ ਦੀ ਆ। ਉਹਨਾਂ ਦੇ ਪਲੱਸ ਟੂ ਦੇ ਐਗਜ਼ਾਮ ਸਨ ਔਰ ਉਹਨਾਂ ਨੇ ਐਗਜ਼ਾਮ ਔਰ ਅੱਛੇ ਰਿਜ਼ਲਟ ਦੇ ਲਈ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਉਹਨਾਂ ਨੂੰ ਬਹੁਤ ਅੱਛੇ ਰਿਜ਼ਲਟ ਦੇ ਨਾਲ ਪਾਸ ਕੀਤਾ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਸਰਬਜੀਤ ਕੌਰ ਦੀ ਆ। ਸਿਸਟਰ ਦੱਸਦੇ ਹਨ ਕਿ ਉਹ ਕਦੇ ਵੀ ਫਾਸਟ ਨਹੀਂ ਸਨ ਕਰ ਪਾਉਂਦੇ। ਜਦ ਵੀ ਉਹ ਫਾਸਟਿੰਗ ਕਰਨਾ ਚਾਹੁੰਦੇ ਸਨ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਸੀ। ਪਰ ਇਸ ਵਾਰ ਸਿਸਟਰ ਨੇ ਪੂਰੇ ਹਫਤੇ ਦੀ ਫਾਸਟਿੰਗ ਕੀਤੀ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਈ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਫਾਸਟਿੰਗ ਕੀਤੀ। ਇਹਨਾਂ ਸਾਰੀਆਂ ਗਵਾਹੀਆਂ ਦੇ ਲਈ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਕਾਫੀ ਦਿਨਾਂ ਤੋਂ ਬਹੁਤ ਸਾਰੇ ਹੀ ਭੈਣਾਂ ਭਾਈਆਂ ਨੇ ਆਪਣੀਆਂ ਬਹੁਤ ਸਾਰੀਆਂ ਐਸੀਆਂ ਪ੍ਰੋਬਲਮ ਸ਼ੇਅਰ ਕੀਤੀਆਂ ਜਿਹਦੇ ਕਰਕੇ ਉਹਨਾਂ ਦੇ ਮਨ ਤੇ ਸਟ੍ਰੈਸ ਬਹੁਤ ਜ਼ਿਆਦਾ ਆ ਔਰ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਖੁਦਾ ਨੇ ਉਹਨਾਂ ਦੇ ਲਈ ਕੋਈ ਕੰਮ ਨਹੀਂ ਕੀਤਾ ਜਾਂ ਫਿਰ ਖੁਦਾ ਉਹਨਾਂ ਦੀ ਹੈਲਪ ਕਿਉਂ ਨਹੀਂ ਕਰ ਰਿਹਾ, ਜਾਂ ਫਿਰ ਕੁਝ ਐਸੀ ਵੀ ਸੀਗੀਆਂ, ਕੁਝ ਰਿਕੁਐਸਟ ਐਸੀਆਂ ਵੀ ਸੀ ਜਿਹਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਬਿਲਕੁਲ ਅਯੋਗ ਹੋ ਗਏ ਹਾਂ, ਅਸੀਂ ਜੋ ਕਰਨਾ ਚਾਹੁੰਦੇ ਉਹ ਨਹੀਂ ਹੋ ਪਾਉਂਦਾ।
ਤਾਂ ਹਰ ਇੱਕ ਮਨੁੱਖ ਦੀ ਜ਼ਿੰਦਗੀ ਵਿੱਚ ਇਹ ਮਸਲੇ ਚੱਲਦੇ ਪਏ ਨੇ ਇਸ ਟਾਈਮ, ਜੋ ਕਿ ਮੈਂ ਕਾਫੀ ਸਾਰੀਆਂ ਕਾਲਸ ਦੇ ਵਿੱਚ ਇਹ ਚੀਜ਼ਾਂ ਸੁਣ ਚੁੱਕੀ ਹਾਂ ਕਿ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਦੇ ਹਸਬੈਂਡ ਉਹਨਾਂ ਤੇ ਸ਼ੱਕ ਕਰਦੇ ਆ, ਲੜਾਈ ਕਰਦੇ ਆ, ਵਚਨ ਪ੍ਰਾਰਥਨਾ ਵਿੱਚ ਨਾ ਬਹਿੰਦੇ ਆ, ਨਾ ਬਹਿਣ ਦਿੰਦੇ ਆ, ਨਾ ਚਰਚ ਜਾਂਦੇ ਆ, ਨਾ ਜਾਣ ਦਿੰਦੇ ਆ। ਬਹੁਤੇ ਹਸਬੈਂਡ ਵਾਈਫ ਨੇ ਜਿਨ੍ਹਾਂ ਵਿੱਚ ਸ਼ੱਕ, ਲੜਾਈ ਰਹਿੰਦੀ ਆ, ਔਰ ਬਹੁਤੇ ਹਸਬੈਂਡ ਵਾਈਫ ਨੇ ਜਿਨ੍ਹਾਂ ਦੇ ਵਿੱਚ ਡਾਈਵੋਰਸ ਕੇਸਸ ਚੱਲ ਰਹੇ ਨੇ, ਔਰ ਬਹੁਤੀਆਂ ਐਸੀਆਂ ਭੈਣਾਂ ਜਿਨ੍ਹਾਂ ਵਿੱਚ ਕੁਝ ਐਸੀ ਫੈਮਿਲੀ ਮੈਟਰ ਤਾਂ ਨਹੀਂ ਹੈਗੇ, ਪਰ ਉਹ ਪ੍ਰੇਅਰ ਵਿੱਚ ਨਹੀਂ ਬੈਠ ਪਾ ਰਹੀਆਂ। ਪ੍ਰੇਅਰ ਲਾਈਫ ਦੇ ਵਿੱਚ ਬਹੁਤ ਆਲਸ ਆ। ਪ੍ਰੇਅਰ ਵਿੱਚ ਜਦੋਂ ਬਹਿੰਦੇ ਨੇ, ਉਹ ਸੋਚਦੇ ਹੈਗੇ ਨੇ ਪਰ ਉਹਨਾਂ ਤੋਂ ਬਹਿ ਨਹੀਂ ਹੁੰਦਾ, ਔਰ ਖਾਸ ਕਰਕੇ ਪ੍ਰੇਅਰ ਦੇ ਸਮੇਂ ਵਿੱਚ ਉਹਨਾਂ ਨੂੰ ਡਿਸਟਰਬੈਂਸ ਹੁੰਦੀ ਆ, ਜਾਂ ਫਿਰ ਨੀਂਦ ਆਉਂਦੀ ਆ, ਜਾਂ ਖਿਆਲ ਇੱਧਰ ਉੱਧਰ ਭਟਕਦੇ ਰਹਿੰਦੇ ਆ, ਜਾਂ ਫਿਰ ਬਾਡੀ ਵਿੱਚ ਕਿਸੇ ਤਰ੍ਹਾਂ ਦੀ ਸ਼ਿਵਰਿੰਗ ਹੁੰਦੀ ਆ, ਮਤਲਬ ਕਾਂਬਾ ਲੱਗਦਾ ਆ, ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਬਾਡੀ ਵਿੱਚ ਕੋਈ ਪੇਨ ਹੋਣ ਲੱਗ ਜਾਂਦੀ ਆ, ਬਾਡੀ ਦੇ ਕੋਈ ਪਾਰਟ ਸੁੰਨ ਹੋ ਜਾਂਦੇ ਆ। ਕਈਆਂ ਨੂੰ ਪ੍ਰੇਅਰ ਦੇ ਸਮੇਂ ਗਲਤ ਟੱਚ ਮਹਿਸੂਸ ਹੁੰਦਾ ਆ। ਕਾਫੀ ਲੋਕ ਨੇ ਜਿਨ੍ਹਾਂ ਨੂੰ ਰਾਤ ਦੇ ਸਮੇਂ ਬੁਰੇ ਸੁਪਨੇ ਆਉਂਦੇ ਆ। ਮਤਲਬ ਇਹ ਬੇਸਿਕ ਪ੍ਰੋਬਲਮ ਨੇ, ਔਰ ਕਿੰਨੀਆਂ ਹੀ ਸਾਰੀਆਂ ਬੇਸਿਕ ਪ੍ਰੋਬਲਮ ਆ ਜਿਹੜੀਆਂ ਆਲਮੋਸਟ ਸੌ ਦੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਦੀ ਜ਼ਿੰਦਗੀ 'ਚ ਇਹ ਚੀਜ਼ਾਂ ਅਟੈਕ ਕਰ ਰਹੀਆਂ ਆ। ਤਾਂ ਉਹਦਾ ਮੇਨ ਰੀਜ਼ਨ ਕੀ ਹੈਗਾ ਆ? ਅਸੀਂ ਸਾਰੇ ਇਹ ਜਾਣਦੇ ਹਾਂ ਕਿ ਖੁਦਾਵੰਦ ਸਾਨੂੰ ਕੀ ਕਹਿੰਦਾ ਕਿ ਤੂੰ ਮੇਰੇ ਤੇ ਭਰੋਸਾ ਕਰ, ਮੈਂ ਤੈਨੂੰ ਸ਼ਰਮਿੰਦਾ ਨਹੀਂ ਹੋਣ ਦੇਵਾਂਗਾ। ਤੂੰ ਮੈਨੂੰ ਪੁਕਾਰ, ਮੈਂ ਤੇਰੇ ਵੱਲ ਖੜਾ ਹੋਵਾਂਗਾ। ਤੂੰ ਮੈਨੂੰ ਤੂੰ ਮੈਥੋਂ ਜੋ ਮੰਗੇਗਾ, ਮੈਂ ਤੈਨੂੰ ਦਿਲ ਖੋਲ੍ਹ ਕੇ ਦੇਵਾਂਗਾ। ਮੈਂ ਤੇਰੀ ਕਿਸੇ ਵੀ ਚੀਜ਼ ਨੂੰ ਮਨਾ ਨਾ ਕਰਾਂਗਾ। ਹੁਣ ਖੁਦਾ ਨੇ ਸਾਡੇ ਨਾਲ ਅਨੇਕਾਂ ਹੀ ਤਰ੍ਹਾਂ ਦੇ ਵਾਅਦੇ ਕੀਤੇ ਆ, ਔਰ ਸਾਡੀ ਜ਼ਿੰਦਗੀ 'ਚ ਇਹੀ ਰੁਕਾਵਟਾਂ ਆ ਰਹੀਆਂ, ਬੇਸਿਕਲੀ ਇਹੀ ਰੁਕਾਵਟਾਂ ਆ ਰਹੀਆਂ ਕਿ ਸਾਡੇ ਮਨ ਤੇ ਅਟੈਕ ਕੀਤਾ ਜਾ ਰਿਹਾ। ਐਸੇ ਹੁਣ ਹੁਣ ਵੀ ਜੋ ਬਹੁਤ ਸਾਰੇ ਭੈਣ ਭਾਈ ਜਿਨ੍ਹਾਂ ਨੇ ਬੇਸ਼ੱਕ ਆਪਣੀ ਇਹ ਪ੍ਰੋਬਲਮ ਸ਼ੇਅਰ ਨਾ ਕੀਤੀ ਹੋਵੇ, ਪਰ ਉਹ ਇਸ ਚੀਜ਼ ਨੂੰ ਰਿਅਲਾਈਜ਼ ਕਰ ਰਹੇ ਹੋਣਗੇ ਹੁਣ ਵੀ ਕਿ ਵੀ ਮੇਰੇ ਨਾਲ ਐਸਾ ਹੁੰਦਾ ਆ। ਹੁਣ ਬਹੁਤ ਸਾਰੇ ਐਸੇ ਭੈਣ ਭਾਈ ਆ ਜਿਨ੍ਹਾਂ ਦੇ ਨਾਲ ਐਸਾ ਹੁੰਦਾ ਆ, ਫਿਰ ਉਹ ਸੋਚ ਰਹੇ ਹੋਣਗੇ ਕਿ ਹਾਂ, ਬਿਲਕੁਲ ਸਾਡੇ ਨਾਲ ਐਸਾ ਹੁੰਦਾ। ਤਾਂ ਅੱਜ ਸਭ ਦੇ ਲਈ ਹੀ ਵਚਨ ਆ। ਆਲਮੋਸਟ ਜਿਨ੍ਹਾਂ ਨੇ ਦੱਸਿਆ ਉਹਨਾਂ ਲਈ ਤਾਂ ਹੈ, ਪਰ ਜਿਨ੍ਹਾਂ ਨੇ ਨਹੀਂ ਵੀ ਦੱਸਿਆ, ਹਰ ਇੱਕ ਦੀ ਜ਼ਿੰਦਗੀ 'ਚ ਇਹੀ ਪ੍ਰੋਬਲਮ ਚੱਲ ਰਹੀ ਆ। ਤਾਂ ਅੱਜ ਸਾਰਿਆਂ ਦੇ ਲਈ ਅੱਜ ਦੀ ਇਹ ਪ੍ਰਾਰਥਨਾ, ਅੱਜ ਦੇ ਵਚਨ ਔਰ ਖਾਸ ਕਰਕੇ ਕੁਝ ਵਿਚਾਰ ਨੇ ਜੋ ਬਿਨਾਂ ਵਚਨ ਤੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਸੇਮ ਦਿਸ ਥਿੰਗ ਕਿ ਮੇਰੇ ਨਾਲ ਵੀ ਹੋ ਰਹੀਆਂ ਸੀ ਇਹ ਚੀਜ਼ਾਂ। ਹਰ ਇੱਕ ਪਰਸਨ ਹੈਗਾ ਜਿਹਦੀ ਪ੍ਰੇਅਰ ਲਾਈਫ ਡਿਸਟਰਬ ਆ, ਕਿਉਂਕਿ ਪ੍ਰੇਅਰ ਕੀ ਹੈ ਇੱਕ? ਅਸੀਂ ਵੇਖੀਏ ਤਾਂ ਪ੍ਰੇਅਰ ਇੱਕ ਜੰਗ ਆ ਜਿਹਦੇ ਵਿੱਚ ਅਸੀਂ ਖੁਦਾ ਦੇ ਵੱਲ ਖੜੇ ਹੋ ਕੇ ਸ਼ੈਤਾਨ ਦੇ ਵਿਰੁੱਧ ਖੜੇ ਹੋ ਜਾਂਦੇ ਹਾਂ। ਹੁਣ ਜੰਗ ਕਦੇ ਵੀ ਆਸਾਨ ਨਹੀਂ ਹੋ ਸਕਦੀ ਕਿ ਅਸੀਂ ਕਹੀਏ ਕਿ ਕਿਸੇ ਦੇ ਨਾਲ ਅਸੀਂ ਲੜਨਾ ਆ ਔਰ ਸਾਹਮਣੇ ਵਾਲਾ ਬੰਦਾ ਸਟ੍ਰੇਟਲੀ ਖੜਾ ਹੋ ਕੇ ਸਾਡੇ ਤੋਂ ਥੱਪੜ ਖਾਈ ਜਾਵੇ, ਮਾਰ ਕੁੱਟ ਖਾਈ ਜਾਵੇ, ਐਸਾ ਤਾਂ ਨਹੀਂ ਹੋ ਸਕਦਾ ਨਾ। ਜੰਗ ਦੇ ਵਿੱਚ ਸਾਹਮਣੇ ਵਾਲਾ ਬੰਦਾ ਵੀ ਆਪਣੇ ਆਪ ਨੂੰ ਪ੍ਰੋਟੈਕਟ ਕਰਦਾ ਹੈ। ਅਗਰ ਅਸੀਂ ਕਿਸੇ ਦੇ ਨਾਲ ਫਾਈਟ ਕਰ ਰਹੇ ਹਾਂ, ਤਾਂ ਅਗਰ ਅਸੀਂ ਆਪਣੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕਰ ਰਹੇ ਤਾਂ ਉਹ ਵੀ ਆਪਣਾ ਬਚਾਅ ਕਰੇਗਾ ਨਾ। ਇਸ ਲਈ ਜਦ ਅਸੀਂ ਦੁਆ ਕਰਦੇ ਹਾਂ, ਭਾਵ ਅਸੀਂ ਪਰਮੇਸ਼ਰ ਦੇ ਵੱਲ ਔਰ ਸ਼ੈਤਾਨ ਦੇ ਵਿਰੁੱਧ ਖੜੇ ਹੋਏ ਹਾਂ, ਉਹ ਸ਼ੈਤਾਨ ਦੇ ਵਿਰੁੱਧ ਜਿਹਦਾ ਕਦੇ ਅਸੀਂ ਸਾਥ ਦਿਆ ਕਰਦੇ ਸੀ।
ਉਹਨੇ ਸਾਨੂੰ ਝੂਠ ਬੋਲਣ ਨੂੰ ਕਹਿਣਾ, ਅਸੀਂ ਬੋਲ ਦੇਣਾ। ਚੁਗਲੀ ਕਰਨ ਨੂੰ ਕਹਿਣਾ, ਅਸੀਂ ਕਰ ਦੇਣੀ। ਉਹਨੇ ਸਾਡੇ ਹੱਥਾਂ 'ਚ ਫੋਨ ਫੜਾ ਦੇਣਾ, ਅਸੀਂ ਆਪਣੇ ਹਜ਼ਾਰ ਹਜ਼ਾਰ ਮਿੰਟ ਉਹਦੇ 'ਤੇ ਵੇਸਟ ਕਰ ਦੇਣੇ, ਭਾਵ ਲੰਬਾ ਸਮਾਂ ਅਸੀਂ ਉਹਦੇ 'ਤੇ ਲੱਗੇ ਰਹਿਣਾ। ਹੁਣ ਜਿਹਦੇ ਨਾਲ ਕਿਤੇ ਅਸੀਂ ਸੰਗਤੀ ਕਰਦੇ ਸੀ, ਅੱਜ ਅਸੀਂ ਉਹਦੇ ਵਿਰੁੱਧ ਖੜ੍ਹੇ ਹੋਏ ਹਾਂ, ਤੇ ਉਹ ਸਾਨੂੰ ਇੰਨੀ ਆਰਾਮ ਨਾਲ ਤਾਂ ਛੱਡੇਗਾ ਨਹੀਂ ਨਾ, ਇਸ ਲਈ ਉਹ ਸਾਡੀ ਲਾਈਫ 'ਚ ਪ੍ਰੋਬਲਮ ਪਾਏਗਾ। ਤਾਂ ਇਹ ਗੱਲ ਯਾਦ ਕਰ ਲਓ ਕਿ ਪ੍ਰਾਰਥਨਾ ਕੋਈ ਸ਼ਾਂਤੀ ਵਿੱਚ ਬਹਿ ਕੇ ਕਰਨ ਵਾਲੀ ਐਕਟੀਵਿਟੀ ਨਹੀਂ ਹੈਗੀ। ਪ੍ਰਾਰਥਨਾ ਇੱਕ ਜੰਗ ਆ, ਸ਼ੈਤਾਨ ਦੇ ਵਿਰੁੱਧ ਦੇ ਵਿੱਚ ਇੱਕ ਜੰਗ ਆ, ਇੱਕ ਸਿੱਧੇ ਤਰੀਕੇ ਨਾਲ ਉਹਨੂੰ ਹਰਾਉਣ ਦੀ ਘੋਸ਼ਣਾ ਆ। ਔਰ ਜਦੋਂ ਅਸੀਂ ਸਾਹਮਣੇ ਵਾਲੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤਾਂ ਸਾਹਮਣੇ ਵਾਲਾ ਜਿੱਤਣ ਦੀ ਵੀ ਕੋਸ਼ਿਸ਼ ਕਰਦਾ। ਤਾਂ ਪਹਿਲਾ ਪੁਆਇੰਟ ਤਾਂ ਇਹ ਆ ਕਿ ਜਦ ਸਾਡੀ ਪ੍ਰੇਅਰ ਲਾਈਫ ਡਿਸਟਰਬ ਹੋ ਰਹੀ ਆ, ਸਮਝੋ ਕਿ ਅਸੀਂ ਸ਼ੈਤਾਨ ਨੂੰ ਡਿਸਟਰਬ ਕੀਤਾ ਆ। ਅਗਰ ਉਹ ਸਾਨੂੰ ਪ੍ਰੇਅਰ 'ਚ ਪਰੇਸ਼ਾਨ ਕਰ ਰਿਹਾ, ਸਮਝੋ ਕਿ ਸਾਡੀਆਂ ਗੱਲਾਂ ਨੇ ਉਹਨੂੰ ਪਰੇਸ਼ਾਨ ਕੀਤਾ ਆ। ਅਗਰ ਉਹ ਸਾਡੀ ਪ੍ਰੇਅਰ 'ਚ ਰੁਕਾਵਟ ਪਾ ਰਿਹਾ, ਤਾਂ ਸਮਝੋ ਕਿ ਅਸੀਂ ਉਹਦੇ ਮਕਸਦ, ਉਹਦੇ ਪਲਾਨਸ ਵਿੱਚ ਰੁਕਾਵਟ ਪਾਈ ਆ। ਉਹ ਸਾਨੂੰ ਪ੍ਰੇਅਰ ਤੋਂ ਰੋਕ ਰਿਹਾ, ਸਮਝੋ ਕਿ ਅਸੀਂ ਉਹਦੇ ਫੈਸਲਿਆਂ ਨੂੰ ਰੋਕ ਦਿੱਤਾ ਹੈ। ਜੋ ਉਹ ਚਾਹੁੰਦਾ ਸੀ ਉਹ ਸਾਡੀ ਜ਼ਿੰਦਗੀ 'ਚ ਹੋਣ ਤੋਂ ਅਸੀਂ ਰੋਕ ਦਿੱਤਾ ਆ। ਐਸੇ ਬਹੁਤ ਸਾਰੇ ਕੰਮ ਆ ਜੋ ਅਸੀਂ ਕਰਦੇ ਜਿੱਥੇ ਸ਼ੈਤਾਨ ਰੁਕਾਵਟ ਪਾਉਂਦਾ, ਤਾਂ ਸਮਝੋ ਕਿ ਅਸੀਂ ਉਹਨੂੰ ਪਰੇਸ਼ਾਨ ਕੀਤਾ ਆ। ਔਰ ਸਾਡਾ ਮਕਸਦ ਸਭ ਦਾ ਆਹੀ ਹੈ ਕਿ ਉਹਨੂੰ ਅਸੀਂ ਪਰੇਸ਼ਾਨ ਕਰੀਏ। ਐਸਾ ਕੋਈ ਕੰਮ ਨਹੀਂ ਹੈਗਾ ਜਿਹੜਾ ਮਨੁੱਖ ਤੋਂ ਹੋ ਨਾ ਸਕੇ। ਮਸੀਹ ਯਿਸੂ ਨੇ ਵੀ ਕਿਹਾ ਸੀ ਔਰ ਪਿਤਾ ਪਰਮੇਸ਼ਰ ਨੇ ਵੀ ਕਿਹਾ, ਕਹਿੰਦਾ ਮੈਂ ਤੁਹਾਡੇ ਤੇ ਐਸੀ ਕੋਈ ਪ੍ਰੀਖਿਆ ਨਹੀਂ ਪਾਈ ਜਿਹੜੀ ਤੁਹਾਡੇ ਸਹਿਣ ਤੋਂ ਬਾਹਰ ਹੋਵੇ। ਮਸੀਹ ਯਿਸੂ ਦੇ ਸਾਹਮਣੇ ਸ਼ੈਤਾਨ ਆਇਆ ਤਾਂ ਉਹਦੇ ਨਾਲ ਕੋਈ ਹੱਥੋਂ ਪਾਈ ਨਹੀਂ ਪੈ ਗਿਆ ਸੀ ਕਰਨ। ਉਹਨੇ ਵੀ ਗੱਲਾਂ ਕੀਤੀਆਂ ਨਾਰਮਲੀ, ਤਾਂ ਉਹਨੇ ਗੱਲਾਂ ਨਾਲ ਉਹਨੂੰ ਹਰਾ ਦਿੱਤਾ। ਹੁਣ ਸਾਡੇ ਨਾਲ ਵੀ ਉਹ ਗੱਲਾਂ ਕਰਨ ਆਉਂਦਾ ਔਰ ਅਸੀਂ ਉਹਨੂੰ ਗੱਲਾਂ ਦੇ ਨਾਲ ਹਰਾਉਣਾ ਆ। ਔਰ ਸਾਡੀਆਂ ਗੱਲਾਂ ਐਸੀਆਂ ਹੋਣੀਆਂ ਚਾਹੀਦੀਆਂ ਵੀ ਉਹ ਹਰੇ ਪਰ ਅਸੀਂ ਨਹੀਂ। ਪਰ ਅੱਜ ਸਾਡਾ ਪ੍ਰੋਬਲਮ ਸਭ ਦਾ ਕੀ ਆ ਕਿ ਅਸੀਂ ਖੁਦ ਹਾਰ ਜਾਂਦੇ ਹਾਂ, ਪਰ ਉਹ ਸਾਥੋਂ ਹਰਾਇਆ ਨਹੀਂ ਜਾਂਦਾ, ਜਿਹਦੇ ਕਰਕੇ ਅਸੀਂ ਸਾਰੇ ਬਾਅਦ 'ਚ ਉਦਾਸ ਹੋ ਜਾਂਦੇ ਹਾਂ, ਬੇਚੈਨ ਹੋ ਜਾਂਦੇ ਹਾਂ, ਸਾਡੇ ਮਨ ਜਿਹੜੇ ਵਿਆਕੁਲ ਹੋ ਜਾਂਦੇ ਆ। ਸਾਨੂੰ ਇਹ ਲੱਗਦਾ ਕਿ ਖੁਦਾ ਨੇ ਸਾਡੇ ਲਈ ਸ਼ਾਇਦ ਕੁਛ ਕੀਤਾ ਨਹੀਂ, ਪਰ ਪਰਮੇਸ਼ਰ ਨੇ ਸਾਡੇ ਲਈ ਬਹੁਤ ਕੁਛ ਕਰ ਦਿੱਤਾ ਆ। ਹਸਬੈਂਡ ਵਾਈਫ ਨੂੰ ਖੁਦਾ ਨੇ ਜੋੜਿਆ। ਦੇਖੋ, ਖੁਦਾ ਨੇ ਹਸਬੈਂਡ ਵਾਈਫ ਨੂੰ ਇਹ ਕਹਿ ਕੇ ਜੋੜਿਆ ਕਿ ਉਹ ਹਸਬੈਂਡ ਵਾਈਫ ਮਾਂ-ਬਾਪ ਤੋਂ ਵੀ ਅਲੱਗ ਹੋ ਜਾਏਗਾ, ਪਰ ਉਹ ਆਪਸ 'ਚ ਮਿਲਿਆ ਰਹੇਗਾ। ਹੁਣ ਕੀ ਅਸੀਂ ਕਹੀਏ ਕਿ ਖੁਦਾ ਨੇ ਹਸਬੈਂਡ ਵਾਈਫ ਦੇ ਰਿਸ਼ਤੇ ਨੂੰ ਕੱਚਿਆਂ ਹੀ ਜੋੜ ਦਿੱਤਾ? ਕੱਚਿਆਂ ਤਾਂ ਨਹੀਂ ਨਾ ਜੋੜਿਆ, ਉਹਨੇ ਇੰਨਾ ਮਜ਼ਬੂਤ ਕਰਕੇ ਜੋੜਿਆ ਕਿ ਇੱਕ ਜਨਮ ਦੇਣ ਵਾਲੇ ਮਾਂ-ਬਾਪ ਜਿਹਦੇ ਨਾਲ ਉਹਨੇ ਇੰਨੇ ਸਾਲ ਗੁਜ਼ਾਰੇ ਹੁੰਦੇ ਆ, ਉਹਨੂੰ ਵੀ ਛੱਡ ਦਊਗਾ, ਪਰ ਹਸਬੈਂਡ ਵਾਈਫ ਨੂੰ ਨਹੀਂ ਛੱਡੂਗਾ। ਹੁਣ ਇਹ ਅਧਿਕਾਰ ਦੇ ਕੇ ਸਾਨੂੰ ਖੁਦਾ ਨੇ ਤੋਰਿਆ, ਪਰ ਅੱਜ ਹਸਬੈਂਡ ਵਾਈਫ ਦੇ ਰਿਸ਼ਤੇ ਕਿਉਂ ਖਰਾਬ ਹੋ ਰਹੇ ਆ? ਕਿਉਂਕਿ ਸਾਨੂੰ ਇਸ ਅਧਿਕਾਰ ਦਾ ਇਸਤੇਮਾਲ ਕਰਨਾ ਨਹੀਂ ਆਉਂਦਾ। ਫਿਰ ਅੱਜ ਕੱਲ੍ਹ ਬੱਚੇ ਗਲਤ ਸੰਗਤੀ ਜਾ ਰਹੇ ਨੇ। ਖੁਦਾ ਕਹਿੰਦਾ ਮੈਂ ਤੇਰੀ ਅੰਸ਼ ਨੂੰ ਫਲਵੰਤ ਕਰਾਂਗਾ, ਫਤਿਹਮੰਦ ਕਰਾਂਗਾ, ਉਹ ਜਿਸ ਰਾਹ 'ਤੇ ਜਾਏਗੀ ਉਹ ਰਾਹ ਬਰਕਤ ਵਾਲੇ ਹੋਣਗੇ, ਉਹਨਾਂ ਦੇ ਰਾਸਤੇ ਨੂੰ ਮੈਂ ਮੁਬਾਰਕ ਕਰਾਂਗਾ, ਮੈਂ ਉਹਨਾਂ ਦੇ ਰਾਹ ਦੀਆਂ ਰੁਕਾਵਟਾਂ ਨੂੰ ਦੂਰ ਕਰਾਂਗਾ। ਉਸ ਪਰਮੇਸ਼ਰ ਨੇ ਸਾਡੇ ਲਈ ਇਸ ਆਸ਼ੀਸ਼ ਨੂੰ ਰੱਖਿਆ ਆ, ਪਰ ਅੱਜ ਅਸੀਂ ਕਿਉਂ ਨਹੀਂ ਕਰ ਪਾ ਰਹੇ? ਕਿਉਂਕਿ ਸਾਡੇ ਅੰਦਰ ਗਿਆਨ ਦੀ ਕਮੀ ਆ।
ਕਲਾਮ 'ਚ ਲਿਖਿਆ ਕਿ ਤੂੰ ਆਪਣੇ ਬੱਚੇ ਨੂੰ ਪਰਮੇਸ਼ਰ ਦੇ ਰਾਹਾਂ ਦੀ ਸਿੱਖਿਆ ਦੇ, ਉਹਨਾਂ ਰਾਹਾਂ ਦੀ ਜਿਹੜੇ ਰਾਹ ਪਰਮੇਸ਼ਰ ਦੇ ਵੱਲ ਜਾਂਦੇ ਆ। ਅਸੀਂ ਉਹ ਕੰਮ ਨਹੀਂ ਕੀਤੇ ਜਿਸ ਕਰਕੇ ਉਹ ਗਲਤ ਰਾਹ ਤੇ ਜਾ ਰਹੇ, ਕਿਉਂਕਿ ਸਾਨੂੰ ਗਿਆਨ ਦੀ ਕਮੀ ਸੀ। ਅਸੀਂ ਗਿਆਨ ਉਹਨਾਂ ਨੂੰ ਵੀ ਨਹੀਂ ਦਿੱਤਾ, ਇਸ ਕਰਕੇ ਉਹ ਗਲਤ ਰਾਹ ਤੇ ਜਾ ਰਹੇ ਆ। ਖੁਦਾ ਨੇ ਸਾਡੇ ਲਈ ਕੋਈ ਰਾਹ ਬੰਦ ਨਹੀਂ ਕੀਤਾ। ਖੁਦਾ ਦੇ ਵੱਲੋਂ ਸਾਡੀ ਕਿਸੇ ਵੀ ਦੁਆ ਦਾ ਇਹ ਨਹੀਂ ਹੈਗਾ ਕਿ ਉਹ ਸਾਡੀ ਦੁਆ ਦਾ ਆਨਸਰ ਨਹੀਂ ਦੇਊਗਾ। ਕਿਸੇ ਵੀ ਦੁਆ ਲਈ ਉਹਦੇ ਲਈ ਮਨਾਹੀ ਨਹੀਂ ਹੈਗੀ। ਪਰਮੇਸ਼ਰ ਨੇ ਜੋ ਸਾਨੂੰ ਅਧਿਕਾਰ ਦਿੱਤੇ, ਉਹ ਸੌ ਪਰਸੈਂਟ ਸਾਡੇ ਨਾਲ ਪੂਰੇ ਹੋਣਗੇ। ਅਸੀਂ ਬੋਲਾਂਗੇ, ਉਹ ਕਰੇਗਾ। ਅਸੀਂ ਪੁਕਾਰਾਂਗੇ, ਉਹ ਉਤਰ ਕੇ ਆਵੇਗਾ। ਅਸੀਂ ਰੋਵਾਂਗੇ, ਉਹ ਸਾਡੇ ਹੰਝੂ ਸਾਫ਼ ਕਰੇਗਾ। ਸਾਨੂੰ ਅੱਗੇ ਹਨੇਰਾ ਦਿਖ ਰਿਹਾ, ਉਹ ਸਾਡੇ ਲਈ ਰੋਸ਼ਨੀ ਬਣ ਕੇ ਖੜਾ ਹੋਵੇਗਾ। ਸਾਡੇ ਸਾਹਮਣੇ ਪਹਾੜ ਆ, ਉਹ ਸਾਡੇ ਤੋਂ ਪਹਾੜ ਹਟਾ ਦੇਵੇਗਾ। ਸਾਡੇ ਸਾਹਮਣੇ ਦਰਿਆ, ਉਹ ਸਾਨੂੰ ਦਰਿਆ ਤੇ ਚੱਲਣ ਦਾ ਹੁਕਮ ਦੇਵੇਗਾ। ਸਾਡੇ ਸਾਹਮਣੇ ਦੁੱਖ ਆ, ਉਹ ਸਾਡੇ ਅੱਗੇ ਆਨੰਦ ਦੇ ਜੈਕਾਰੇ ਲਵਾ ਦੇਵੇਗਾ। ਅੱਜ ਸਾਡੇ ਵੈਰੀ ਸਾਡੇ ਤੇ ਬਿਗਲਾ ਵਜਾਉਂਦੇ ਆ, ਖੁਦਾ ਸਾਡੇ ਪੈਰਾਂ ਹੇਠਾਂ ਉਹਨਾਂ ਨੂੰ ਕਰ ਦੇਵੇਗਾ। ਅੱਜ ਸ਼ੈਤਾਨ ਸਾਨੂੰ ਸਤਾ ਰਿਹਾ, ਖੁਦਾ ਉਹਨੂੰ ਸਾਡੇ ਕਦਮਾਂ ਹੇਠਾਂ ਕਰ ਚੁੱਕਾ ਆ। ਤਾਂ ਬਹੁਤ ਸਾਰੇ ਵਾਅਦੇ ਆ ਜੋ ਖੁਦਾ ਸਾਡੇ ਨਾਲ ਪੂਰੇ ਕਰੇਗਾ ਔਰ ਬਹੁਤ ਸਾਰੇ ਵਾਅਦੇ ਆ ਜਿਹੜੇ ਖੁਦਾ ਸਾਡੇ ਨਾਲ ਪੂਰੇ ਕਰ ਚੁੱਕਾ ਆ। ਪਰ ਕਮੀ ਸਾਡੇ ਵਿੱਚ ਕੀ ਹੈਗੀ ਹੈ ਕਿ ਅਸੀਂ ਉਸ ਚੀਜ਼ ਨੂੰ ਹਜੇ ਪਹਿਚਾਨ ਨਹੀਂ ਪਾ ਰਹੇ। ਸਾਥੋਂ ਦੁਆ ਨਹੀਂ ਹੋ ਰਹੀ, ਨੋ ਪ੍ਰੋਬਲਮ, ਖੁਦਾ ਕਰੇਗਾ। ਸਾਡੇ ਘਰ 'ਚ ਕਲੇਸ਼ ਨਹੀਂ ਜਾ ਰਿਹਾ, ਕੋਈ ਪ੍ਰੋਬਲਮ ਨਹੀਂ, ਖੁਦਾ ਕਰੇਗਾ। ਪਰਮੇਸ਼ਰ ਸਾਡੇ ਲਈ ਕਰ ਚੁੱਕਾ ਆ, ਪਰਮੇਸ਼ਰ ਸਾਡੇ ਲਈ ਕਰੇਗਾ ਵੀ, ਔਰ ਪਰਮੇਸ਼ਰ ਦੇ ਰਾਹ ਸਾਡੇ ਲਈ ਸਿੱਧੇ ਹੈ ਔਰ ਉਹ ਸਾਨੂੰ ਉਹਨਾਂ ਰਾਹਾਂ ਤੇ ਲੈ ਕੇ ਵੀ ਜਾਏਗਾ। ਸਾਡੇ ਰਾਹਾਂ 'ਚ ਰੋੜੇ, ਵੱਟੇ, ਪਹਾੜ, ਪਾਣੀ ਨੇ, ਸਾਨੂੰ ਖੁਦਾ ਹੱਥਾਂ ਤੇ ਚੁੱਕ ਲਵੇਗਾ। ਪਰਮੇਸ਼ਰ ਸਾਡੇ ਲਈ ਸਾਰੇ ਹੀ ਬੰਦ ਮਾਰਗਾਂ ਨੂੰ ਖੋਲ੍ਹ ਕੇ ਸਾਡੇ ਲਈ ਇੱਕ ਨਵਾਂ, ਖੁੱਲ੍ਹਾ ਅਤੇ ਆਰਾਮਦਾਇਕ ਰਸਤਾ ਖੋਲ੍ਹੇਗਾ। ਔਰ ਉਹ ਕਿਸ ਤਰ੍ਹਾਂ ਦਾ ਰਸਤਾ ਹੋਵੇਗਾ, ਵਚਨ 'ਚੋਂ ਅਸੀਂ ਪੜ੍ਹਦੇ ਹਾਂ ਪ੍ਰਕਾਸ਼ ਦੀ ਪੋਥੀ ਤਿੰਨ ਉਹਦੀ ਸੱਤ ਔਰ ਅੱਠ ਨੰਬਰ ਆਇਤ ਨੂੰ, ਜਿਹਦੇ ਕੋਲ ਦਾਊਦ ਦੀ ਕੁੰਜੀ ਹੈ, ਉਸ ਦੇ ਖੁੱਲ੍ਹੇ ਹੋਏ ਨੂੰ ਕੋਈ ਬੰਦ ਨਹੀਂ ਕਰ ਸਕਦਾ ਅਤੇ ਉਸ ਦੇ ਬੰਦ ਕੀਤੇ ਹੋਏ ਨੂੰ ਕੋਈ ਖੋਲ੍ਹ ਨਹੀਂ ਸਕਦਾ। ਉਹ ਇਹ ਆਖਦਾ ਹੈ, ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ। ਵੇਖ, ਮੈਂ ਤੇਰੇ ਸਾਹਮਣੇ ਇੱਕ ਖੁੱਲ੍ਹਾ ਹੋਇਆ ਦਰਵਾਜ਼ਾ ਰੱਖਿਆ ਹੈ, ਜਿਹੜਾ ਕਿਸੇ ਤੋਂ ਬੰਦ ਨਹੀਂ ਹੋ ਸਕਦਾ, ਕਿਉਂਕਿ ਭਾਵੇਂ ਤੇਰੀ ਸਮਰੱਥਾ ਥੋੜ੍ਹੀ ਹੈ, ਪਰ ਤੂੰ ਮੇਰੇ ਵਚਨ ਦੀ ਪਾਲਣਾ ਕੀਤੀ ਅਤੇ ਮੇਰੇ ਨਾਮ ਦਾ ਇਨਕਾਰ ਨਹੀਂ ਕੀਤਾ। ਹਾਲੇਲੂਇਆ। ਹੁਣ ਆਪਾਂ ਜੋ ਜੋ ਪ੍ਰੋਬਲਮ ਪਹਿਲਾਂ ਡਿਸਕਸ ਕੀਤੀਆਂ ਕਿ ਪ੍ਰੇਅਰ ਦੇ ਵਿੱਚ ਪ੍ਰੋਬਲਮ ਆ, ਹਸਬੈਂਡ ਵਾਈਫ 'ਚ ਪ੍ਰੋਬਲਮ ਆ, ਬੱਚੇ ਅਣਆਗਿਆਕਾਰ ਨੇ, ਰੁਕਾਵਟਾਂ ਤੇ ਰੁਕਾਵਟਾਂ ਆ ਰਹੀਆਂ ਆ, ਕੰਮ ਦੇ ਵਿੱਚ ਲਾਸ ਹੋ ਰਿਹਾ ਅਤੇ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ ਜੋ ਪਰਮੇਸ਼ਰ ਦੇ ਲੋਕ ਜਨ ਜਿਹੜੇ ਹੈਗੇ ਆ ਉਹ ਫੇਸ ਕਰ ਰਹੇ ਆ। ਤਾਂ ਕਲਾਮ ਦੇ ਵਿੱਚ ਕੀ ਲਿਖਿਆ ਆ ਕਿ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਦਾਊਦ ਦੇ ਕੋਲ ਜਿਹੜੀ ਕੁੰਜੀ ਸੀ, ਹੁਣ ਖੁਦਾ ਨੇ ਅਬਰਾਹਮ, ਇਸਾਕ, ਯਾਕੂਬ ਅਤੇ ਦਾਊਦ ਦੇ ਘਰਾਣੇ ਨੂੰ ਬਰਕਤ ਦਿੱਤੀ ਸੀ। ਔਰ ਅਸੀਂ ਪੜ੍ਹਦੇ ਹਾਂ ਮੱਤੀ ਵਿੱਚ ਲਿਖਿਆ ਕਿ ਜਿਹੜੀ ਚੀਜ਼ ਨੂੰ ਕਹਿੰਦਾ ਕਲਾਮ 'ਚ ਲਿਖਿਆ ਕਿ ਜਿਸ ਦਰਵਾਜ਼ੇ ਨੂੰ ਉਹਨੇ ਬੰਦ ਕਰਤਾ ਉਹਨੂੰ ਕੋਈ ਖੋਲ੍ਹ ਨਹੀਂ ਸਕਦਾ ਔਰ ਜਿਹਨੂੰ ਉਹਨੇ ਖੋਲ੍ਹ ਦਿੱਤਾ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਭਾਵ ਪਰਮੇਸ਼ਰ ਨੇ ਸਾਨੂੰ ਖੋਲ੍ਹਣ ਅਤੇ ਬੰਦ ਕਰਨ ਦਾ ਅਧਿਕਾਰ ਦਿੱਤਾ ਆ। ਪਰ ਕਲਾਮ 'ਚ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਜਿਹੜਾ ਦਰਵਾਜ਼ਾ ਸ਼ੈਤਾਨ ਨੇ ਤੁਹਾਡੇ ਲਈ ਬੰਦ ਕਰਤਾ ਉਹਨੂੰ ਕੋਈ ਖੋਲ੍ਹ ਨਹੀਂ ਸਕਦਾ। ਅੱਜ ਹਰ ਇੱਕ ਦੀ ਜ਼ੁਬਾਨ ਤੇ ਇਹ ਸ਼ਬਦ ਆ ਕਿ ਸ਼ੈਤਾਨ ਨੇ ਸਾਡੇ ਕੰਮਾਂ 'ਚ ਰੁਕਾਵਟਾਂ ਪਾ ਦਿੱਤੀਆਂ ਨੇ, ਸ਼ੈਤਾਨ ਸਾਨੂੰ ਕਿਸੇ ਕੰਮ ਨੂੰ ਕਰਨ ਨਹੀਂ ਦਿੰਦਾ। ਪਰ ਖੁਦਾ ਕਹਿੰਦਾ ਕਿ ਮੈਂ ਉਹਨੂੰ ਕੋਈ ਅਧਿਕਾਰ ਹੀ ਨਹੀਂ ਦਿੱਤਾ।
ਨਾ ਕਿਸੇ ਦੇ ਕੰਮ ਵਿਗਾੜਨ ਦਾ, ਨਾ ਕਿਸੇ ਨੂੰ ਜਕੜਨ ਦਾ, ਨਾ ਕਿਸੇ ਨੂੰ ਕੈਦ ਕਰਨ ਦਾ। ਪਰ ਸਭ ਕੁਝ ਤੁਹਾਡੀ ਜ਼ੁਬਾਨ ਦੇ ਵਿੱਚ ਹੈ। ਜੋ ਅਸੀਂ ਉਹਨੂੰ ਅਧਿਕਾਰ ਦਿੱਤਾ ਆ ਕਿ ਸ਼ੈਤਾਨ ਸਾਡੇ ਬੱਚਿਆਂ ਤੇ ਵੀ ਕੰਟਰੋਲ ਕਰ ਸਕਦਾ ਆ, ਸ਼ੈਤਾਨ ਸਾਡੇ ਕਾਰੋਬਾਰ ਦਾ ਵੀ ਨੁਕਸਾਨ ਕਰ ਸਕਦਾ, ਸ਼ੈਤਾਨ ਸਾਨੂੰ ਅੱਗੇ ਵਧਣ ਤੋਂ ਵੀ ਰੁਕਾਵਟਾਂ ਪਾ ਸਕਦਾ, ਸ਼ੈਤਾਨ ਸਾਡੀ ਜ਼ਿੰਦਗੀ ਤੇ ਪੂਰੇ ਤਰੀਕੇ ਨਾਲ ਮਾਲਕੀਅਤ ਕਰ ਸਕਦਾ ਆ। ਇਹ ਅਧਿਕਾਰ ਅਸੀਂ ਉਹਨੂੰ ਖੁਦ ਦਿੱਤਾ ਆ। ਪੂਰੇ ਵਚਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਖੁਦਾ ਨੇ ਸ਼ੈਤਾਨ ਨੂੰ ਕੋਈ ਚਾਬੀ ਦਿੱਤੀ ਆ, ਕਿਸੇ ਮਨੁੱਖ ਨੂੰ ਉਹਦੇ ਵੱਸ ਵਿੱਚ ਕੀਤਾ ਆ, ਜਾਂ ਖੁਦਾ ਨੇ ਸ਼ੈਤਾਨ ਨੂੰ ਕੋਈ ਖਾਸ ਅਧਿਕਾਰ ਦਿੱਤੇ ਆ ਵੀ ਜਾ ਤੇ ਮੇਰੀ ਕਲੀਸਿਆ ਨੂੰ ਸਤਾ ਤੇ ਜੋ ਤੂੰ ਉਹਨਾਂ ਨਾਲ ਕਰੇਂਗਾ ਉਹਨਾਂ ਨਾਲ ਵੈਸਾ ਹੀ ਹੋ ਜਾਏਗਾ। ਪਰ ਖੁਦਾ ਨੇ ਕਿਹਾ ਜੋ ਤੂੰ ਬੋਲੇਗਾ ਤੇਰੇ ਨਾਲ ਵੈਸਾ ਹੋਏਗਾ। ਸਾਡਾ ਬੋਲਣਾ ਹੀ ਇਹ ਹੈਗਾ ਕਿ ਸ਼ੈਤਾਨ ਨੇ ਕੰਟਰੋਲ ਕਰ ਲਿਆ, ਸ਼ੈਤਾਨ ਨੇ ਬਰਬਾਦ ਕਰਤਾ, ਸ਼ੈਤਾਨ ਨੇ ਕਬਜ਼ਾ ਕਰ ਲਿਆ, ਸ਼ੈਤਾਨ ਨੇ ਜਕੜ ਲਿਆ, ਸ਼ੈਤਾਨ ਨੇ ਇਹ ਕਰ ਦਿੱਤਾ। ਫਿਰ ਖੁਦਾ ਦਾ ਵਚਨ ਤਾਂ ਝੂਠਾ ਨਹੀਂ ਨਾ ਹੈਗਾ। ਪਰਮੇਸ਼ਰ ਤਾਂ ਕਹਿੰਦਾ ਜੋ ਬੋਲੋਗੇ ਉਹ ਹੋਵੇਗਾ। ਹੁਣ ਸਾਡਾ ਬੋਲਣਾ ਹੀ ਗਲਤ ਆ, ਇਹਦੇ ਵਿੱਚ ਹੁਣ ਖੁਦਾ ਦੀ ਕੋਈ ਗਲਤੀ ਨਹੀਂ ਹੈਗੀ, ਸਾਡੀ ਖੁਦ ਦੀ ਹੀ ਗਲਤੀ ਆ ਕਿ ਸਾਡਾ ਕਨਫੈਸ ਕਰਨਾ ਹੀ ਗਲਤ ਆ। ਜਿਸ ਦਿਨ ਤੋਂ ਅਸੀਂ ਇਹ ਬੋਲਣਾ ਸ਼ੁਰੂ ਕਰ ਦੇਵਾਂਗੇ ਕਿ ਖੁਦਾ ਨੇ ਸਾਨੂੰ ਕੁੰਜੀਆਂ ਦਿੱਤੀਆਂ ਆ, ਅਸੀਂ ਜੋ ਖੋਲਾਂਗੇ ਉਹ ਖੋਲਿਆ ਜਾਵੇਗਾ, ਅਸੀਂ ਜੋ ਬੰਨਾਂਗੇ ਉਹੀ ਬੰਨਿਆ ਜਾਵੇਗਾ। ਜਿਹਨੂੰ ਅਸੀਂ ਬੰਨ ਦਿੱਤਾ ਉਹਨੂੰ ਕੋਈ ਖੋਲ ਨਹੀਂ ਸਕਦਾ, ਔਰ ਜਿਹਨੂੰ ਅਸੀਂ ਕੋਈ ਖੋਲ ਦਿੱਤਾ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਉਸ ਦਿਨ ਕੋਈ ਵੀ ਚੀਜ਼ ਸਾਡੇ ਤੇ ਅਟੈਕ ਨਹੀਂ ਕਰੇਗੀ, ਕੋਈ ਵੀ ਸਾਨੂੰ ਕੰਟਰੋਲ ਨਹੀਂ ਕਰ ਪਾਵੇਗਾ, ਕਿਸੇ ਦਾ ਵੀ ਅਧਿਕਾਰ ਸਾਡੇ ਤੇ ਨਹੀਂ ਹੋਏਗਾ, ਕੋਈ ਵੀ ਸਾਡਾ ਨਾਸ਼ ਨਹੀਂ ਕਰ ਪਾਵੇਗਾ। ਕਲਾਮ ਦੇ ਵਿੱਚ ਸਾਨੂੰ ਸਾਰੇ ਹੀ ਅਧਿਕਾਰ ਨੇ, ਸ਼ੈਤਾਨ ਨੂੰ ਕੋਈ ਅਧਿਕਾਰ ਨਹੀਂ ਹੈਗਾ। ਅਸੀਂ ਜਿੱਤੇ ਹੋਏ ਹਾਂ ਅਤੇ ਉਹ ਹਾਰਿਆ ਹੋਇਆ ਆ। ਖੁਦਾ ਨੇ ਸਾਨੂੰ ਅਧਿਕਾਰ ਦਿੱਤੇ ਆ ਤੇ ਉਹਨੂੰ ਸ਼ਰਾਪ ਦਿੱਤਾ ਆ। ਜਿਸ ਦਿਨ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਲਵਾਂਗੇ, ਉਸ ਦਿਨ ਅਸੀਂ ਨਾ ਰੋਵਾਂਗੇ, ਨਾ ਹੀ ਕੁਰਲਾਵਾਂਗੇ, ਨਾ ਥੱਕਾਂਗੇ, ਨਾ ਹਾਰਾਂਗੇ। ਉਸ ਦਿਨ ਅਸੀਂ ਫਤਿਹਮੰਦ ਪਿਤਾ ਦੀ ਫਤਿਹਮੰਦ ਸੰਤਾਨ ਹੋ ਜਾਵਾਂਗੇ। ਕਲਾਮ ਦੇ ਵਿੱਚ ਲਿਖਿਆ ਕਿ ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ। ਖੁਦਾ ਸਾਡੇ ਹਿਰਦੇ ਨੂੰ ਜਾਣਦਾ ਆ, ਜਿਹੜਾ ਹਿਰਦਾ ਪਰਮੇਸ਼ਰ ਲਈ ਵਿਆਕੁਲ ਆ। ਖੁਦਾ ਸਾਡੇ ਮਨ ਨੂੰ ਜਾਣਦਾ ਆ, ਜਿਹਦੇ ਮਨ ਭਲਾਈ ਦੇ, ਜਿਹਦੇ ਵਿਚਾਰ ਸੋਚਾਂ ਭਲਾਈ ਦੀਆਂ ਹਨ। ਸਾਡੇ ਹਿਰਦੇ ਵਿੱਚ ਚੱਲਣ ਵਾਲੇ ਹਰ ਇੱਕ ਸ਼ਬਦ, ਹਰ ਇੱਕ ਵਿਚਾਰ, ਹਰ ਇੱਕ ਸੋਚ, ਹਰ ਖਿਆਲ ਨੂੰ ਪਰਮੇਸ਼ਰ ਬੜੀ ਚੰਗੀ ਤਰੀਕੇ ਨਾਲ ਜਾਣਦਾ ਆ, ਸੁਣਦਾ ਆ ਔਰ ਸਮਝਦਾ ਆ। ਉਹਦੇ ਅੱਖਾਂ ਤੋਂ ਓਹਲੇ ਇੱਕ ਵੀ ਚੀਜ਼ ਨਹੀਂ ਹੈਗੀ ਜੋ ਸਾਡੇ ਮਨ 'ਚ ਚੱਲਦੀ ਹੋਵੇ ਪਰ ਪਰਮੇਸ਼ਰ ਨੂੰ ਨਾ ਪਤਾ ਹੋਵੇ। ਤਾਂ ਖੁਦਾ ਕਹਿੰਦਾ, ਵੇਖ ਮੈਂ ਤੇਰੇ ਅੱਗੇ ਇੱਕ ਦਰਵਾਜ਼ਾ ਖੋਲ੍ਹਿਆ ਆ ਔਰ ਉਸੇ ਦਰਵਾਜ਼ੇ ਨੂੰ ਖੋਲ੍ਹਣ ਅਤੇ ਬੰਦ ਕਰਨ ਦਾ ਅਧਿਕਾਰ ਮੈਂ ਤੁਹਾਨੂੰ ਦਿੱਤਾ ਆ। ਨਾ ਤੁਹਾਡੀ ਮਰਜ਼ੀ ਦੇ ਬਿਨਾਂ ਤੁਹਾਡੀ ਜ਼ਿੰਦਗੀ 'ਚ ਖੋਲ੍ਹਿਆ ਹੋਇਆ ਕੋਈ ਦਰਵਾਜ਼ਾ ਬੰਦ ਕਰ ਸਕਦਾ ਆ, ਨਾ ਹੀ ਬੰਦ ਕੀਤੇ ਹੋਏ ਰਾਹ ਨੂੰ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਖੋਲ੍ਹ ਸਕਦਾ ਆ। ਇਸ ਲਈ ਜਿੰਨੀ ਦੇਰ ਅਸੀਂ ਆਪਣੇ ਅਧਿਕਾਰ ਸ਼ੈਤਾਨ ਨੂੰ ਦੇਵਾਂਗੇ, ਸਾਡਾ ਨੁਕਸਾਨ ਹੋਵੇਗਾ। ਪਰ ਜਿਸ ਦਿਨ ਅਸੀਂ ਉਹਨਾਂ ਅਧਿਕਾਰਾਂ ਨੂੰ ਖੁਦ ਇਸਤੇਮਾਲ ਕਰਾਂਗੇ ਔਰ ਅਸੈਪਟ ਕਰਾਂਗੇ ਕਿ ਹਾਂ, ਮੇਰੇ ਪਰਮੇਸ਼ਰ ਨੇ ਮੇਰੇ ਲਈ ਇਹ ਦਰਵਾਜ਼ਾ ਖੋਲ੍ਹਿਆ ਆ, ਔਰ ਕੋਈ ਇਸ ਰਾਹ ਨੂੰ ਮੇਰੇ ਲਈ ਬੰਦ ਨਹੀਂ ਕਰ ਸਕਦਾ। ਉਸ ਦਿਨ ਸੱਚਮੁੱਚ ਸਾਡੀ ਜ਼ਿੰਦਗੀ ਦਾ ਨੁਕਸਾਨ ਹੋਣਾ ਬੰਦ ਹੋ ਜਾਵੇਗਾ। ਸਾਡੇ ਖੁੱਲੇ ਹੋਏ ਰਾਸਤੇ ਸਾਡੇ ਲਈ ਭਲਾਈ ਦੇ ਹੋ ਜਾਣਗੇ। ਖੁਦਾ ਦੀ ਸਮਰੱਥਾ ਦੇ ਵਿੱਚ ਅਸੀਂ ਵਧਦੇ ਫੈਲਦੇ ਜਾਵਾਂਗੇ। ਖੁਦਾ ਦੀ ਤਾਕਤ ਦੇ ਵਿੱਚ, ਉਹਦੇ ਵਚਨਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਵਧਾਂਗੇ ਕਿ ਕੋਈ ਸਾਨੂੰ ਗਿਰਾ ਨਹੀਂ ਪਾਵੇਗਾ। ਜਦੋਂ ਅਸੀਂ ਦੁੱਖ, ਮੁਸੀਬਤ, ਪਰੇਸ਼ਾਨੀ 'ਚ ਹੁੰਦੇ ਹੋਏ ਵੀ ਖੁਦਾ ਦੇ ਨਾਮ ਦਾ ਇਨਕਾਰ ਨਹੀਂ ਕਰਦੇ, ਤਾਂ ਖੁਦਾ ਆਪਣੀ ਸੱਚੀ ਸਹਾਇਤਾ ਵੀ ਸਾਡੇ ਲਈ ਭੇਜੇਗਾ। ਜਿਹੜੇ ਪਰਮੇਸ਼ਰ ਦੇ ਨਾਮ ਦਾ ਡਰ ਭੈ ਮੰਨਦੇ ਆ, ਉਹ ਖੁਦਾ ਦੇ ਰਾਜ ਦੇ ਅਧਿਕਾਰੀ ਹੋਣਗੇ। ਜਿਹੜੇ ਖੁਦਾ ਦੇ ਡਰ ਭੈ ਤੋਂ ਦੂਰ ਆ, ਡਰ ਜਾਂਦੇ ਆ, ਕੰਬ ਜਾਂਦੇ ਆ, ਆਪਣੇ ਅਧਿਕਾਰ ਕਿਸੇ ਹੋਰ ਦੇ ਹੱਥ 'ਚ ਦੇ ਦਿੰਦੇ ਆ, ਉਹਨਾਂ ਦਾ ਹੀ ਨੁਕਸਾਨ ਹੋਵੇਗਾ। ਹੁਣ ਇਹ ਸਾਡੇ ਹੱਥ ਆ ਕਿ ਅਸੀਂ ਆਪਣਾ ਨੁਕਸਾਨ ਕਰਵਾਉਣਾ ਆ ਜਾਂ ਫਿਰ ਅਸੀਂ ਉਹਦਾ ਨੁਕਸਾਨ ਕਰਨਾ ਆ, ਕਿਉਂਕਿ ਸਾਨੂੰ ਖੁਦਾ ਨੇ ਵੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਦਿੱਤਾ ਆ। ਸਾਡੀ ਜ਼ਿੰਦਗੀ ਵਿੱਚ ਆਸ਼ੀਸ਼ ਨੂੰ ਰਿਲੀਜ਼ ਕਰਨ ਦਾ ਅਧਿਕਾਰ ਦਿੱਤਾ ਆ। ਸਾਡੀ ਜ਼ਿੰਦਗੀ ਨੂੰ ਫਲਵੰਤ, ਫਤਿਹਮੰਦ ਔਰ ਆਸ਼ੀਸ਼ਿਤ ਕਰਨ ਦਾ ਅਧਿਕਾਰ ਦਿੱਤਾ ਆ। ਸਾਨੂੰ ਸਵਰਗ ਰਾਜ ਵਿੱਚ ਵੜਨ ਦੇ ਲਈ ਮਿਹਨਤ ਕਰਨ ਦਾ ਅਧਿਕਾਰ ਖੁਦਾ ਨੇ ਸਾਨੂੰ ਦਿੱਤਾ ਆ। ਹਰ ਇੱਕ ਚੀਜ਼ ਨੂੰ ਹਰਾਉਣ ਅਤੇ ਨਾਸ਼ ਕਰਨ ਦਾ ਅਧਿਕਾਰ ਪਰਮੇਸ਼ਰ ਨੇ ਸਾਨੂੰ ਦਿੱਤਾ ਆ। ਹੁਣ ਅਸੀਂ ਆਪਣਾ ਅਧਿਕਾਰ ਖੁਦ ਇਸਤੇਮਾਲ ਕਰਨਾ ਆ ਜਾਂ ਫਿਰ ਅਸੀਂ ਆਪਣੀ ਜ਼ਿੰਦਗੀ ਦਾ ਅਧਿਕਾਰ ਕਿਸੇ ਹੋਰ ਨੂੰ ਦੇਣਾ ਆ, ਇਹ ਸਾਡੇ ਤੇ ਡਿਪੈਂਡ ਆ। ਇਸ ਲਈ ਅੱਜ ਹੀ ਆਪਣੇ ਖੁਦਾ ਦੇ ਵਿੱਚ ਇੱਕ ਅੱਛਾ ਇਕਰਾਰ ਕਰੋ, ਇਸ ਵਾਅਦੇ ਨੂੰ ਯਾਦ ਕਰੋ ਤੇ ਇਹਦੀ ਘੋਸ਼ਣਾ ਆਪਣੀ ਜ਼ਿੰਦਗੀ 'ਚ ਕਰੋ ਕਿ ਮੇਰੇ ਖੁਦਾ ਨੇ ਮੈਨੂੰ ਫਲਵੰਤ ਕਰ ਦਿੱਤਾ ਆ, ਮੈਂ ਫਤਿਹਮੰਦ ਆ, ਮੈਂ ਬਲੈਸਡ ਆ, ਖੁਦਾ ਦੇ ਦੂਤ ਮੇਰੇ ਚਾਰੋਂ ਔਰ ਨੇ, ਮੈਂ ਬਰਕਤ ਪਾਈ ਹੋਈ ਆ, ਮੈਨੂੰ ਕੋਈ ਹਰਾ ਨਹੀਂ ਸਕਦਾ, ਮੇਰਾ ਕੋਈ ਨਾਸ਼ ਨਹੀਂ ਕਰ ਸਕਦਾ, ਮੈਨੂੰ ਕੋਈ ਮੈਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਖੇਤਰ ਦੇ ਵਿੱਚ ਕੋਈ ਘਾਟਾ ਨਹੀਂ ਪਵੇਗਾ। ਮੈਂ ਵਧਾਂਗਾ, ਮੈਂ ਫੈਲਾਂਗਾ, ਮੈਂ ਤਰੱਕੀ ਕਰਾਂਗਾ, ਮੈਂ ਖੁਦਾ ਦੇ ਰਾਜ ਦਾ ਅਧਿਕਾਰੀ ਹੋਵਾਂਗਾ। ਮੇਰਾ ਖੁਦਾ ਮੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲੇ ਹੋਏ ਆ। ਮੈਨੂੰ ਪਰਮੇਸ਼ਰ ਨੇ ਮੇਰੀ ਪੂਰੀ ਜ਼ਿੰਦਗੀ ਤੇ ਅਧਿਕਾਰ ਦਿੱਤਾ। ਮੈਂ ਜੋ ਬੋਲਾਂਗਾ, ਮੇਰੇ ਨਾਲ ਉਹ ਹੋਏਗਾ। ਸ਼ੈਤਾਨ ਦੀ ਮੇਰੀ ਜ਼ਿੰਦਗੀ 'ਚ ਕੋਈ ਮਰਜ਼ੀ, ਇੱਛਾ ਨਹੀਂ ਹੈ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਆਪਣੇ ਅਧਿਕਾਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸ਼ਬਦਾਂ ਦੇ ਨਾਲ ਆਸ਼ੀਸ਼ ਨੂੰ ਰਿਲੀਜ਼ ਕਰਦੇ ਹੋਏ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਖੁਦਾਵੰਦ ਖੁਦਾ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਤਾ ਪਰਮੇਸ਼ਰ, ਅੱਜ ਦਾ ਇਹ ਜੋ ਉੱਤਮ ਖਾਸ ਪਵਿੱਤਰ ਦਿਨ ਤੁਸੀਂ ਸਾਡੀ ਜ਼ਿੰਦਗੀ 'ਚ ਬਣਾਇਆ ਪਿਤਾ ਪਰਮੇਸ਼ਰ ਖੁਦਾ, ਤੁਸੀਂ ਸਾਨੂੰ ਨਾ ਛੱਡਿਆ ਤੇ ਨਾ ਹੀ ਤਿਆਗਿਆ ਪ੍ਰਭੂ ਜੀ। ਤੁਸੀਂ ਆਪਣੇ ਦੂਤਾਂ ਦੇ ਵਸੀਲੇ ਸਾਡੀ ਸੁਰੱਖਿਆ ਔਰ ਹਿਫਾਜ਼ਤ ਕੀਤੀ ਪਿਆਰੇ ਖੁਦਾਵੰਦ। ਰਾਤ ਭਰ ਵਿੱਚ ਮਿੱਠੀ ਪਿਆਰੀ ਨੀਂਦ ਦਿੱਤੀ ਖੁਦਾ। ਅੱਜ ਦਾ ਨਵਾਂ ਰੌਸ਼ਨ, ਨਵਾਂ ਸੁੰਦਰ ਦਿਨ ਸਾਡੀ ਜ਼ਿੰਦਗੀ 'ਚ ਲਿਆਂਦਾ ਪ੍ਰਭੂ ਜੀ। ਅੱਜ ਦੇ ਸਾਹ ਸਾਨੂੰ ਬਖਸ਼ੇ ਪਿਆਰੇ ਖੁਦਾਵੰਦ, ਤੁਸੀਂ ਆਪਣੀ ਕਿਰਪਾ ਦੇ ਨਾਲ ਸਾਨੂੰ ਬਰਕਤ ਦਿੱਤੀ ਖੁਦਾ, ਸਾਡੇ ਕਦਮਾਂ ਨੂੰ ਨਵਾਂ ਬਲ ਦਿੱਤਾ ਖੁਦਾਵੰਦ, ਕਿਉਂਕਿ ਬਹੁਤ ਸਾਰੇ ਜਨ ਸੀ ਜੋ ਅੱਜ ਦੇ ਇਸ ਦਿਨ ਨੂੰ ਨਾ ਵੇਖ ਸਕੇ ਖੁਦਾਵੰਦ, ਆਪਣੇ ਬਿਸਤਰਿਆਂ ਤੋਂ ਨਾ ਉੱਠ ਸਕੇ ਖੁਦਾ, ਪਰ ਤੁਸੀਂ ਸਾਨੂੰ ਸਾਡੇ ਬਿਸਤਰਿਆਂ ਤੋਂ ਆਰਾਮ ਦੇ ਨਾਲ ਉਠਾਇਆ, ਤਾਕਤ ਦੇ ਨਾਲ ਉਠਾਇਆ, ਬਲ ਦਿੱਤਾ ਖੁਦਾ, ਤਾਕਤ ਦਿੱਤੀ ਖੁਦਾਵੰਦ। ਔਰ ਅੱਜ ਦੇ ਸਾਰੇ ਹੀ ਪਲਾਨ ਤੁਸੀਂ ਸਾਡੇ ਲਈ ਸਕਸੈਸ ਕੀਤੇ ਨੇ ਖੁਦਾ।
ਅੱਜ ਜੋ ਵੀ ਰਾਸਤੇ ਸਾਡੇ ਲਈ ਬੰਦ ਪਏ ਸੀ, ਯੀਸ਼ੂ ਨੇ ਖੋਲ੍ਹ ਦਿੱਤੇ ਨੇ। ਅੱਜ ਜਿੰਨਾ ਵੀ ਕੰਮਾਂ ਲਈ ਕੋਈ ਵੀ ਭੈਣ ਭਾਈ ਜਾਣਗੇ, ਉਸ ਹਰ ਇੱਕ ਕੰਮ 'ਚ ਫਤਿਹਮੰਦ ਹੋਣਗੇ। ਅੱਜ ਸਾਡੇ ਰਾਹਾਂ ਦੇ ਪਹਾੜ ਹਟਾ ਦਿੱਤੇ ਗਏ ਨੇ ਖੁਦਾ। ਅੱਜ ਸਾਡੇ ਰਾਸਤਿਆਂ ਦੀ ਬਲੌਕੇਜ ਖੋਲ੍ਹ ਦਿੱਤੀ ਹੈ ਪਿਆਰੇ ਪ੍ਰਭੂ ਜੀ। ਅੱਜ ਸਾਡੇ ਜ਼ਿੰਦਗੀ ਦੀਆਂ ਸਾਰੀਆਂ ਹੀ ਰੁਕਾਵਟਾਂ ਨਾਸ਼ ਹੋ ਚੁੱਕੀਆਂ ਨੇ ਖੁਦਾ, ਔਰ ਅੱਜ ਸਾਡੀ ਆਸ਼ੀਸ਼ ਦਾ ਦਿਨ ਹੈ ਪ੍ਰਭੂ ਜੀ। ਅੱਜ ਅਸੀਂ ਫੁੱਲ ਆਸ਼ੀਸ਼ਿਤ ਕੀਤੇ ਹੋਏ ਹਾਂ ਖੁਦਾਵੰਦ। ਅਸੀਂ ਜ਼ਿੰਦਗੀ ਦੇ ਜਿਸ ਵੀ ਖੇਤਰ ਵਿੱਚ ਜਾਵਾਂਗੇ ਖੁਦਾ, ਉਹੀ ਖੇਤਰ ਸਾਡੇ ਲਈ ਆਸ਼ੀਸ਼ ਦਾ ਕਾਰਨ ਹੋਵੇਗਾ। ਜੋ ਅੱਜ ਜੌਬ ਦੇ ਲਈ ਜਾ ਰਹੇ ਨੇ ਖੁਦਾ, ਤੁਸੀਂ ਉਹਨਾਂ ਨੂੰ ਜੌਬ ਦੇ ਚੁੱਕੇ ਹੋ। ਜੋ ਇੰਟਰਵਿਊ ਲਈ ਜਾ ਰਹੇ ਨੇ ਖੁਦਾ, ਉਹਨਾਂ ਦੀ ਇੰਟਰਵਿਊਜ਼ ਕਲੀਅਰ ਹੋ ਚੁੱਕੀ ਹੈ ਖੁਦਾ। ਜੋ ਪਾਸਪੋਰਟ ਰਿਸੀਵ ਕਰਨ ਲਈ ਜਾ ਰਹੇ ਨੇ ਖੁਦਾ, ਤੁਸੀਂ ਉਹਨਾਂ ਨੂੰ ਵੀਜ਼ਾ ਨਾਲ ਬਲੈਸ ਕਰ ਚੁੱਕੇ ਹੋ ਪ੍ਰਭੂ ਜੀ। ਜੋ ਆਪਣੀਆਂ ਮੈਡੀਕਲ ਰਿਪੋਰਟ ਕਰਵਾਉਣ ਜਾਂ ਲੈਣ ਦੇ ਲਈ ਜਾ ਰਹੇ ਨੇ ਖੁਦਾ, ਤੁਸੀਂ ਉਹਨਾਂ ਦੀਆਂ ਰਿਪੋਰਟਸ ਨੂੰ ਨਾਰਮਲ ਕਰ ਚੁੱਕੇ ਹੋ ਖੁਦਾਵੰਦ। ਹਰ ਇੱਕ ਟਿਊਮਰ, ਹਰ ਇੱਕ ਪ੍ਰੋਬਲਮ ਯੀਸ਼ੂ ਨਾਮ 'ਚ ਨਾਸ਼ ਹੋ ਚੁੱਕਿਆ ਖੁਦਾਵੰਦ। ਹਰ ਸ਼ੂਗਰ, ਹਰ ਐਸਿਡਿਟੀ ਯੀਸ਼ੂ ਨਾਮ 'ਚ ਗਾਇਬ ਹੋ ਚੁੱਕੀ ਹੈ ਖੁਦਾ। ਲੀਵਰ, ਕਿਡਨੀ, ਹਿਰਦਿਆਂ ਦੇ ਰੋਗ ਯੀਸ਼ੂ ਨਾਮ 'ਚ ਨਾਸ਼ ਹੋ ਚੁੱਕੇ ਖੁਦਾਵੰਦ। ਅੱਜ ਤੁਹਾਡੀ ਅੰਸ਼, ਤੁਹਾਡੀ ਸੰਤਾਨ ਆਸ਼ੀਸ਼ ਅਤੇ ਤੰਦਰੁਸਤੀ ਨੂੰ ਪਾ ਚੁੱਕੀ ਹੈ ਪ੍ਰਭੂ ਜੀ। ਅੱਜ ਜੋ ਵੀ ਭੈਣ ਭਾਈ ਆਪਣੀ ਜ਼ਿੰਦਗੀ ਵਿੱਚ ਇਸ ਅਧਿਕਾਰ ਦੇ ਨਾਲ ਘੋਸ਼ਣਾ ਕਰੇ ਕਿ ਖੁਦਾ ਨੇ ਮੈਨੂੰ ਮੇਰੀ ਸਾਰੀ ਹੀ ਜ਼ਿੰਦਗੀ ਤੇ ਅਧਿਕਾਰ ਦਿੱਤਾ ਆ, ਜੋ ਦਰਵਾਜ਼ਾ ਪਰਮੇਸ਼ਰ ਨੇ ਮੇਰੇ ਲਈ ਖੋਲ੍ਹਿਆ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਅੱਜ ਅਸੀਂ ਸਭ ਹੀ ਸ਼ੈਤਾਨ ਦੀ ਸਾਰੀ ਬਲੌਕੇਜ ਨੂੰ ਆਪਣੀ ਜ਼ਿੰਦਗੀ ਚੋਂ ਰੱਦ ਕਰ ਦਿੰਦੇ ਹਾਂ ਖੁਦਾ। ਸਾਰੇ ਪਹਾੜਾਂ ਨੂੰ ਅਸੀਂ ਆਪਣੀ ਜ਼ਿੰਦਗੀ ਚੋਂ ਹਟਾ ਦਿੰਦੇ ਹਾਂ ਪ੍ਰਭੂ ਜੀ। ਅੱਜ ਯੀਸ਼ੂ ਦੇ ਹੱਥਾਂ ਦੇ ਵਿੱਚ ਆਪਣੇ ਸਾਰੇ ਰਾਸਤਿਆਂ ਨੂੰ ਸੌਂਪ ਦਿੰਦੇ ਖੁਦਾ, ਕਿਉਂਕਿ ਸਾਨੂੰ ਪਤਾ ਕਿ ਤੁਸੀਂ ਸਾਡੇ ਮਨੋਰਥਾਂ ਨੂੰ ਪੂਰਿਆਂ ਕਰੋਗੇ। ਜਿਹੜੇ ਰਾਸਤੇ ਖੁਦਾਵੰਦ ਤੁਸੀਂ ਸਾਡੇ ਲਈ ਖੋਲ੍ਹੇ, ਉਹਨਾਂ ਨੂੰ ਕੋਈ ਵੀ ਸਾਡੇ ਲਈ ਬੰਦ ਨਹੀਂ ਕਰ ਸਕਦਾ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਵਿੱਚ ਬਲੈਸਡ ਹਾਂ, ਆਸ਼ੀਸ਼ਿਤ ਹਾਂ, ਬਰਕਤ ਨੂੰ ਪਾਏ ਹੋਏ ਹਾਂ ਖੁਦਾ। ਅਸੀਂ ਤੁਹਾਡੇ ਨਾਮ ਦਾ ਇਨਕਾਰ ਨਾ ਕਰਾਂਗੇ, ਪਰ ਤੁਹਾਡੇ ਨਾਮ 'ਚ ਵਾਧੇ ਔਰ ਤਰੱਕੀ ਕਰਦੇ ਜਾਵਾਂਗੇ, ਕਿਉਂਕਿ ਤੁਸੀਂ ਸਾਨੂੰ ਜਿੱਤਣ ਦੇ ਲਈ ਬਣਾਇਆ ਖੁਦਾਵੰਦ, ਤੁਸੀਂ ਸਾਨੂੰ ਸ਼ੈਤਾਨ ਨੂੰ ਹਰਾਉਣ ਲਈ ਬਣਾਇਆ ਪਿਤਾ। ਅਸੀਂ ਅੱਜ ਤੋਂ ਆਪਣੀ ਜ਼ਿੰਦਗੀ ਵਿੱਚ ਇੱਕ ਜਿੱਤ ਦੀ ਘੋਸ਼ਣਾ ਕਰਦੇ ਹਾਂ ਖੁਦਾ। ਅੱਜ ਤੋਂ ਸਾਡੇ ਸਾਰੇ ਰਸਤੇ ਮੁਬਾਰਕ ਨੇ ਔਰ ਅਸੀਂ ਬਰਕਤ ਨੂੰ ਪਾ ਲਿਆ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੀਆਂ ਜ਼ਿੰਦਗੀਆਂ 'ਚ ਬਣ ਚੁੱਕੀ। ਮੇਰੇ ਮਹਾਨ ਖੁਦਾਵੰਦ, ਤੁਸੀਂ ਆਪਣੇ ਰਹਿਮ, ਆਪਣੇ ਫਜ਼ਲ ਨੂੰ ਸਾਡੇ ਸਭ ਦੇ ਉੱਤੇ ਭੇਜਣਾ ਪ੍ਰਭੂ ਜੀ। ਹਰ ਘਰ ਪਰਿਵਾਰ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾਵੰਦ, ਦੁਆ ਕਰਦੇ ਉਹਨਾਂ ਸਾਰਿਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਮਲਿਕਾ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਸ ਭੈਣ ਦੀ ਜੌਬ ਰਿਸਕ ਵਿੱਚ ਹੈ ਖੁਦਾਵੰਦ, ਜੋ ਵੀ ਇਹਨਾਂ ਦੀ ਜੌਬ ਤੇ ਰੁਕਾਵਟਾਂ ਆ ਰਹੀਆਂ ਨੇ ਖੁਦਾ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਦੀ ਜੌਬ ਨੂੰ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰਨਾ। ਰਮਨ ਲਈ ਦੁਆ ਕਰਦੇ ਖੁਦਾ, ਜੋ ਇਹ ਵਾਰ-ਵਾਰ ਪਾਪ 'ਚ ਡਿੱਗ ਜਾਂਦੇ ਨੇ ਖੁਦਾ, ਅਣਆਗਿਆਕਾਰੀ ਵਿੱਚ ਪੈ ਜਾਂਦੇ ਨੇ ਖੁਦਾਵੰਦ, ਅੱਜ ਤੁਸੀਂ ਇਹਨਾਂ ਲਈ ਆਸ਼ੀਸ਼ ਦੇ ਰਾਸਤੇ ਨੂੰ ਖੋਲੋ ਪ੍ਰਭੂ ਜੀ। ਸਾਹਿਲਪ੍ਰੀਤ ਲਈ ਦੁਆ ਕਰਦੇ ਖੁਦਾਵੰਦ, ਜੋ ਉਹ ਪ੍ਰਾਰਥਨਾ ਨਹੀਂ ਕਰਦੇ ਖੁਦਾਵੰਦ, ਉਹਨਾਂ ਨੂੰ ਆਪਣੇ ਹਜ਼ੂਰ ਉੱਠਣ ਬੈਠਣ ਲਈ ਤਿਆਰ ਕਰੋ। ਰਜਨੀ ਲਈ ਦੁਆ ਕਰਦੇ ਖੁਦਾਵੰਦ, ਆਪਣੀ ਪਾਕ ਮਰਜ਼ੀ ਨੂੰ ਇਹਨਾਂ ਦੀ ਜ਼ਿੰਦਗੀ 'ਚ ਪੂਰਿਆਂ ਕਰੋ ਪਿਤਾ ਪਰਮੇਸ਼ਰ। ਜੋ ਵੀ ਤੁਹਾਡੀ ਪਾਕ ਮਰਜ਼ੀ ਇਹਨਾਂ ਦੀ ਜ਼ਿੰਦਗੀ 'ਚ ਭੇਜੋ ਅਤੇ ਆਪਣੇ ਲਈ ਪਿਤਾ ਪਰਮੇਸ਼ਰ ਇਹਨਾਂ ਨੂੰ ਤਿਆਰ ਕਰੋ। ਗੁਰਜੰਟ ਸਿੰਘ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦਾ ਪੈਸੇ ਨਾਲ ਫਰਾਡ ਹੋਇਆ ਪਿਤਾ ਪਰਮੇਸ਼ਰ, ਹਰ ਇੱਕ ਰੁਕਾਵਟ ਦੂਰ ਕਰੋ ਪਿਤਾ, ਇਹਨਾਂ ਦੇ ਫਰਾਡ ਨੂੰ ਦੂਰ ਕਰਕੇ ਇਹਨਾਂ ਦੇ ਪੈਸੇ ਨੂੰ ਇਹਨਾਂ ਦੇ ਅਕਾਊਂਟ ਵਿੱਚ ਫਿਰ ਤੋਂ ਮਿਲਣ ਵਿੱਚ ਇਹਨਾਂ ਦੀ ਮਦਦ ਕਰੋ।
ਕਮਲਜੀਤ ਸਿੰਘ ਲਈ ਦੁਆ ਕਰਦੇ ਖੁਦਾ, ਹੱਥ ਦੇ ਕੰਮਾਂ 'ਚ ਬਰਕਤ ਦੇਣਾ, ਨਵੇਂ ਕਾਰੋਬਾਰ ਨਾਲ ਬਲੈਸ ਕਰਨਾ ਪ੍ਰਭੂ ਜੀ। ਕਮਲੇਸ਼ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੇ ਬੁਰੇ ਸੁਪਨੇ ਯੀਸ਼ੂ ਨਾਮ ਦੇ ਵਿੱਚ ਕੈਂਸਲ ਹੋ ਜਾਣ ਖੁਦਾਵੰਦ। ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ, ਆਪਣੀ ਮਰਜ਼ੀ ਇੱਛਾ ਨੂੰ ਪ੍ਰਗਟ ਕਰਨਾ ਖੁਦਾ, ਪੂਰੇ ਪਰਿਵਾਰ ਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰਨਾ। ਵਿੱਕੀ ਲਈ ਦੁਆ ਕਰਦੇ ਖੁਦਾਵੰਦ, ਜੋ ਉਹ ਡਰਿੰਕ ਕਰਕੇ ਘਰ ਵਿੱਚ ਲੜਾਈ ਕਰਦੇ ਨੇ ਖੁਦਾ, ਆਪਣੇ ਮਾਂ-ਬਾਪ ਦੇ ਖਿਲਾਫ ਬੋਲਦੇ ਨੇ, ਇਸ ਬੱਚੇ ਨੂੰ ਅਕਲ ਮਤ ਬੁੱਧ ਤੇ ਗਿਆਨ ਦਿਓ ਖੁਦਾਵੰਦ, ਆਪਣੇ ਮਾਂ-ਬਾਪ ਦੀ ਆਗਿਆ ਦਾ ਪਾਲਣ ਕਰਨਾ ਤੇ ਹਰ ਨਸ਼ੇ ਦੀ ਸਪਿਰਿਟ ਤੋਂ ਆਜ਼ਾਦ ਕੀਤੇ ਜਾਣ। ਜਸਪ੍ਰੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਕਾਰੋਬਾਰਾਂ 'ਚ ਵਾਧਾ ਕਰੋ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ ਖੁਦਾ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ। ਤਰਸੇਮ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀ ਬਾਡੀ ਦੇ ਕਿਸੇ ਵੀ ਹਿੱਸੇ ਵਿੱਚ ਪੇਨ ਰਹਿੰਦੀ ਹੈ ਖੁਦਾ, ਹਰ ਤਰ੍ਹਾਂ ਦੀਆਂ ਦਰਦਾਂ, ਪੀੜਾਂ, ਪਰੇਸ਼ਾਨੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਣ ਖੁਦਾ, ਇਹ ਭਰਾ ਬਿਲਕੁਲ ਆਜ਼ਾਦ ਔਰ ਫ੍ਰੀ ਕੀਤੇ ਜਾਣ। ਨਰਿੰਦਰ ਸਿੰਘ ਲਈ ਦੁਆ ਕਰਦੇ ਖੁਦਾ, ਜੋ ਇਹ ਭਰਾ ਜੇਲ੍ਹ ਦੇ ਵਿੱਚ ਨੇ ਖੁਦਾ, ਇਸ ਜੇਲ੍ਹ ਦੇ ਵਿੱਚੋਂ ਫ੍ਰੀ ਹੋਣ ਦੇ ਵਿੱਚ ਇਸ ਭਰਾ ਦੀ ਮਦਦ ਕਰਨਾ ਪ੍ਰਭੂ ਜੀ, ਆਪਣੀ ਸੱਚੀ ਸਹਾਇਤਾ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰਨਾ ਖੁਦਾਵੰਦ। ਦਰਸ਼ਨ ਸਿੰਘ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੇ ਲੋਨ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਦਾ ਲੋਨ ਪਾਸ ਹੋਣ ਵਿੱਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਸੰਜਨਾ ਲਈ ਦੁਆ ਕਰਦੇ ਹਾਂ, ਜੋ ਇਹ ਭੈਣ ਵਿਭਚਾਰ ਵਿੱਚ ਨੇ ਖੁਦਾਵੰਦ, ਹਰ ਤਰ੍ਹਾਂ ਦਾ ਵਿਭਚਾਰ ਯੀਸ਼ੂ ਨਾਮ 'ਚ ਇਹਨਾਂ ਦੀ ਜ਼ਿੰਦਗੀ 'ਚੋਂ ਜਾਂਦਾ ਰਹੇ ਪਿਆਰੇ ਖੁਦਾਵੰਦ ਖੁਦਾ। ਅੰਜਲੀ ਲਈ ਦੁਆ ਕਰਦੇ ਖੁਦਾਵੰਦ, ਕਾਰੋਬਾਰ 'ਚ ਵਾਧਾ ਕਰਨਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰਨਾ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ ਪ੍ਰਭੂ ਜੀ। ਨਵੇਂ ਕਾਰੋਬਾਰ ਨੂੰ ਪਿਤਾ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਖੁਦਾਵੰਦ। ਸੁਖਦੇਵ ਸਿੰਘ ਲਈ ਦੁਆ ਕਰਦੇ ਹਾਂ, ਜੋ ਇਹ ਭਰਾ ਜੇਲ੍ਹ ਦੇ ਵਿੱਚ ਨੇ ਖੁਦਾਵੰਦ, ਇਸ ਜੇਲ੍ਹ 'ਚੋਂ ਫ੍ਰੀ ਹੋਣ 'ਚ ਇਸ ਭਰਾ ਦੀ ਮਦਦ ਕਰਨਾ ਖੁਦਾਵੰਦ। ਸਲੋਮੀ ਲਈ ਦੁਆ ਕਰਦੇ ਹਾਂ, ਇਹ ਜੋ ਵੀ ਰਿਪੋਰਟਸ ਕਰਵਾਉਣ ਜਾ ਰਹੇ ਨੇ ਖੁਦਾ, ਇਹਨਾਂ ਦੀਆਂ ਸਾਰੀਆਂ ਟੈਸਟ ਰਿਪੋਰਟਸ ਨੂੰ ਨੈਗੇਟਿਵ ਹੋਣ 'ਚ ਇਹਨਾਂ ਦੀ ਮਦਦ ਕਰਨਾ। ਜਸਵਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੇ ਗੋਡਿਆਂ ਦੀਆਂ ਸਾਰੀਆਂ ਹੀ ਦਰਦਾਂ, ਪੀੜਾਂ, ਪਰੇਸ਼ਾਨੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਮੁਸਕਾਨ ਲਈ ਦੁਆ ਕਰਦੇ ਖੁਦਾਵੰਦ, ਸਫਲਤਾ ਦੇ ਨਵੇਂ ਨਵੇਂ ਰਾਹ ਇਹਨਾਂ ਦੀ ਜ਼ਿੰਦਗੀ 'ਚ ਖੋਲੋ ਖੁਦਾ, ਹਰ ਇੱਕ ਫੇਲੀਅਰ ਦੀ ਸਪਿਰਿਟ ਤੋਂ ਆਜ਼ਾਦ ਕਰਕੇ ਆਪਣੇ ਆਤਮਾ ਪ੍ਰਾਰਥਨਾ ਵਚਨ ਵਿੱਚ ਇਹਨਾਂ ਨੂੰ ਬਲੈਸ ਕਰੋ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਪ੍ਰਭੂ ਜੀ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਕਿਸੇ ਰੋਗ ਬਿਮਾਰੀ ਤੋਂ ਲਗਾਇਆ ਜਾਵੇ, ਸਾਰੇ ਹੀ ਰੋਗ, ਬੰਧਨ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰ ਇਹਨਾਂ ਦੀ ਜ਼ਿੰਦਗੀ 'ਚ ਠਹਿਰ ਜਾਵੇ ਖੁਦਾਵੰਦ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਦੂਰ ਕਰਦੇ ਪਿਆਰੇ ਖੁਦਾ। ਇਹ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।